Rajvir Jawanda ਦੀ ਸਿਹਤ ਨੂੰ ਲੈ ਕੇ ਇੱਕ ਵੱਡਾ Update ਹੈ। ਤੁਸੀਂ ਜਾਣਦੇ ਹੋ ਵੀ ਅੱਜ ਗਿਆਰ੍ਹਵਾਂ ਦਿਨ ਵੈਂਟੀਲੇਟਰ ਤੇ ਰਾਜਵੀਰ ਜਵੰਦੇ ਨੂੰ ਹੋ ਚੱਲਿਆ ਤੇ ਹਾਲੇ ਤੱਕ ਰਾਜਵੀਰ ਜਵੰਦੇ ਦਾ ਕੋਈ ਵੀ ਸਰੀਰ ਦਾ ਅੰਗ ਹੈ ਜਿਹੜਾ ਕੰਮ ਨਹੀਂ ਕਰ ਰਿਹਾ। ਬ੍ਰੇਨ ਜਿਹੜਾ ਸੌ ਪਰਸੈਂਟ ਡੈਡ ਆ, ਇੱਕ ਪਰਸੈਂਟ ਵੀ ਜਿਹੜਾ ਉਹਦੇ ਵਿੱਚ ਕੋਈ ਸੰਕੇਤ ਨਹੀਂ ਆਇਆ, ਕੋਈ ਦਿਮਾਗ ਨੇ ਜਿਹੜੀ ਹਿਲਜੁਲ ਤੱਕ ਨਹੀਂ ਕੀਤੀ। ਵੈਂਟੀਲੇਟਰ ਤੇ ਪਏ ਰਾਜਵੀਰ ਜਵੰਦੇ ਦੀ ਜਿਹੜੀ ਹਾਰਟ ਬੀਟ ਹੈ ਉਹ ਚਲਾਈ ਜਾ ਰਹੀ ਆ ਤੇ ਉਸ ਨੂੰ ਸਾਹ ਜਿਹੜੇ ਦਵਾਏ ਜਾ ਰਹੇ ਨੇ, ਪਰ ਹਾਲੇ ਤੱਕ ਕੋਈ ਇਹ ਆਸ ਨਹੀਂ ਹੈਗੀ ਵੀ ਰਾਜਵੀਰ ਜਵੰਦੇ ਨੇ ਅੱਗੇ ਦਾ ਜੀਵਨ ਵੇਖਣਾ ਜਾਂ ਨਹੀਂ ਵੇਖਣਾ। ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਜਿਹੜੇ ਅਖੰਡ ਪਾਠ ਰਖਾਏ ਜਾ ਰਹੇ ਨੇ, ਰਾਜਵੀਰ ਜਵੰਦੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਜ਼ਿੰਦਗੀ ਦੇ ਵਿੱਚ ਇੰਨੀਆਂ ਅਰਦਾਸਾਂ ਹੋਰ ਕਿਸੇ ਵੀ ਸਿੰਗਰ ਵਾਸਤੇ ਜਾਂ ਕਿਸੇ ਵੀ ਇਨਸਾਨ ਵਾਸਤੇ ਕਦੇ ਵੀ ਨਹੀਂ ਹੋਈਆਂ। ਰਾਜਵੀਰ ਜਵੰਦੇ ਦੀ ਸਿਹਤ ਦੀ ਗੱਲ ਕਰੀਏ ਇਸ ਵੇਲੇ ਤਾਂ ਰਾਜਵੀਰ ਜਵੰਦੇ ਨੂੰ ਕੱਲ ਖੇੜੀ ਵਾਲੇ ਬਾਬਾ ਮਿਲਣ ਗਏ ਸੀਗੇ, ਤਾਂ ਉਹਨਾਂ ਨੇ ਦੱਸਿਆ ਵੀ ਰਾਜਵੀਰ ਜਵੰਦੇ ਦਾ ਕੋਈ ਵੀ ਜਿਹੜਾ ਸਰੀਰ ਦਾ ਅੰਗ ਹੈ ਕੋਈ ਹਿਲਜੁਲ ਨਹੀਂ ਕਰ ਰਿਹਾ। ਇਸ ਵੇਲੇ rajvir jawanda ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਜਦੋਂ ਮੇਰੀ ਗੋਲੀ ਵੱਜੀ ਸੀ ਮੈਂ ਇੰਨਾ ਉਦੋਂ ਨਹੀਂ ਕੰਬਿਆ ਜਿੰਨਾ ਰਾਜਵੀਰ ਜਵੰਦੇ ਦੀ ਇਹ ਹਾਲਤ ਦੇਖ ਕੇ ਮੈਂ ਕੰਬ ਗਿਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਡਾਕਟਰਾਂ ਨੇ ਜਿਹੜੇ ਫੋਰਟਿਸ ਹਸਪਤਾਲ ਦੇ ਡਾਕਟਰ ਆ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਆ ਵੀ ਭਾਈ ਸਾਡੇ ਵੱਸ ਦੀ ਗੱਲ ਨਹੀਂ, ਹੁਣ ਰਾਜਵੀਰ ਜਵੰਦੇ ਨੂੰ ਜਿਹੜਾ ਰੱਬ ਹੀ ਬਚਾ ਸਕਦਾ ਹੈਗਾ। ਡਾਕਟਰਾਂ ਦਾ ਇਹ ਬਿਆਨ ਸੁਣ ਕੇ ਫੈਨ ਨੇ ਜਿਹੜੇ ਰਾਜਵੀਰ ਜਵੰਦੇ ਦੇ ਉਹ ਥੋੜਾ ਜਿਹਾ ਗੁੱਸੇ ਹੋਏ ਨੇ ਵੀ ਜੇਕਰ ਇੱਥੇ ਤੁਹਾਡੇ ਲਵੇ ਇਲਾਜ ਨਹੀਂ ਤਾਂ ਰਾਜਵੀਰ ਜਵੰਦੇ ਨੂੰ ਜਿਹੜਾ ਪੀਜੀਆਈ ਦੇ ਵਿੱਚ ਲੈ ਜਾਓ, ਪੀਜੀਆਈ ਦੇ ਵਿੱਚ ਰੈਫਰ ਕੀਤਾ ਜਾਵੇ, ਪੀਜੀਆਈ ਤੇ ਹੀ ਜਿਹੜਾ ਰਾਜਵੀਰ ਜਵੰਦੇ ਦਾ ਜਿਹੜਾ ਸਹੀ ਹੈ ਇਲਾਜ ਉਹ ਹੋ ਸਕਦਾ। ਪੀਜੀਆਈ ਦੇ ਵਿੱਚ ਜਿੰਨੇ ਵੀ ਮਰੀਜ਼ ਜਾਂਦੇ ਆ ਉਹ ਸਾਰੇ ਜਿਉਂਦੇ ਵਾਪਸ ਨਹੀਂ ਆਉਂਦੇ, ਉੱਥੇ ਵੀ ਕੁਝ ਲੋਕ ਮਰ ਜਾਂਦੇ ਆ। ਇਸ ਤਰ੍ਹਾਂ ਹੀ ਫੋਰਟਿਸ ਹਸਪਤਾਲ ਦੇ ਵਿੱਚ ਜਿੰਨੇ ਲੋਕ ਜਾਂਦੇ ਆ ਉਹ ਸਾਰੇ ਮਰਦੇ ਨਹੀਂ ਹੈਗੇ, ਕੁਝ ਉੱਥੋਂ ਵੀ ਵਾਪਸ ਆ ਜਾਂਦੇ ਆ। ਤਾਂ ਬੜੇ ਲੋਕਾਂ ਦਾ ਇਹ ਵੀ ਕਹਿਣਾ ਸੀ ਵੀ ਜੇਕਰ ਪੀਜੀਆਈ ਦੇ ਵਿੱਚ ਡਾਕਟਰ ਰਾਜਵੀਰ ਜਵੰਦੇ ਨੂੰ ਲੈ ਕੇ ਜਾਂਦੇ ਤਾਂ ਬੜੇ ਲੋਕਾਂ ਨੇ ਇਹ ਕਹਿਣਾ ਸੀ ਵੀ ਹੁਣ ਕਿਉਂ ਲੈ ਕੇ ਗਏ, ਰਾਜਵੀਰ ਜਵੰਦੇ ਦੀ ਹਾਲਤ ਖਰਾਬ ਸੀਗੀ। ਤਾਂ ਇਦਾਂ ਦੇ ਜਿਹੜੇ ਆਪਾਂ ਕਹਿੰਦੇ ਵੀ ਨਿਸ਼ਾਨੇ ਉੱਠਣੇ ਸੀ ਨਾ, ਤੇ ਜੇ ਸ਼ੁਰੂ ਤੋਂ ਹੀ ਪੀਜੀਆਈ ਦੇ ਵਿੱਚ ਰਾਜਵੀਰ ਜਵੰਦੇ ਨੂੰ ਲੈ ਕੇ ਜਾਂਦੇ ਤਾਂ ਲੋਕ ਇਹ ਵੀ ਕਹਿੰਦੇ ਵੀ ਰਾਜਵੀਰ ਜਵੰਦੇ ਨੇ ਸਾਰੀ ਜ਼ਿੰਦਗੀ ਦੇ ਵਿੱਚ ਇੰਨਾ ਪੈਸਾ ਕਮਾਇਆ ਤੇ ਹੁਣ ਰਾਜਵੀਰ ਜਵੰਦੇ ਦਾ ਜਿਹੜਾ ਇਲਾਜ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਕਰਾ ਕੇ ਲੈ ਕੇ ਆਉਂਦੇ ਨੇ। ਇਸ ਕਰਕੇ ਆਪਾਂ ਰਾਜਵੀਰ ਜਵੰਦੇ ਨੂੰ ਜਿਹੜਾ ਇਹ ਨਿਸ਼ਾਨਾ ਨਾ ਬਣਾਈਏ ਵੀ ਉਹਨੂੰ ਉੱਥੇ ਲੈ ਕੇ ਜਾਣਾ ਸੀ ਜਾਂ ਉੱਥੇ ਲੈ ਕੇ ਜਾਣਾ ਸੀ, ਕਿਉਂਕਿ ਫੋਰਟਿਸ ਹਸਪਤਾਲ ਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਜਾਂਦੇ ਆ, ਬੜੇ ਉੱਥੋਂ ਜਿਹੜੇ ਮਰਨ ਵਾਲੇ ਸੀ ਉਹ ਵੀ ਠੀਕ ਹੋਏ ਆਗੇ। ਇਸ ਵੇਲੇ ਰਾਜਵੀਰ ਜਵੰਦੇ ਦਾ ਪਰਿਵਾਰ ਹੈ ਜਿਹੜਾ ਬੜੀ ਦੁੱਖ ਦੀ ਘੜੀ ਦੇ ਵਿੱਚ ਆ ਤੇ ਰਾਜਵੀਰ ਜਵੰਦੇ ਦੇ ਸਾਥੀ ਦੋਸਤ ਜਿੰਨੇ ਵੀ ਕਲਾਕਾਰ ਨੇ ਉਹ ਰਾਜਵੀਰ ਜਵੰਦੇ ਦੀ ਸਿਹਤ ਦਾ ਧਿਆਨ ਵੀ ਰੱਖ ਰਿਹਾ। ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਜਿਹੜੇ ਆਪਣੇ ਦਿਨ ਬਿਤਾ ਰਹੇ ਆ। ਕੁਝ ਫੈਨ ਨੇ ਰਾਜਵੀਰ ਜਵੰਦੇ ਦੇ ਜਿਹੜੇ ਉਸ ਦਿਨ ਤੋਂ ਹੀ ਫੋਰਟਿਸ ਹਸਪਤਾਲ ਦੇ ਵਿੱਚ ਪਏ ਆਗੇ, ਉੱਥੇ ਬਾਹਰ ਖੜੇ ਆਗੇ ਵੀ ਕਦੋਂ ਰਾਜਵੀਰ ਜਵੰਦਾ ਉੱਠ ਕੇ ਜਿਹੜਾ ਘਰੇ ਜਾਊਗਾ ਤੇ ਕਦੋਂ ਅਸੀਂ ਰਾਜਵੀਰ ਜਵੰਦੇ ਨੂੰ ਵੇਖਾਂਗੇ। ਦੋਸਤੋ, ਗੱਲ ਕਰੀਏ ਰਾਜਵੀਰ ਜਵੰਦੇ ਲਈ ਇੰਨੀਆਂ ਅਰਦਾਸਾਂ ਹੋ ਗਈਆਂ ਨੇ ਤੇ ਹੁਣ ਵੀ ਜਿਹੜਾ ਅਰਦਾਸਾਂ ਦਾ ਦੌਰ ਹੈ ਉਹ ਜਾਰੀ ਹੈਗਾ। ਹੁਣ ਰਾਜਵੀਰ ਜਵੰਦਾ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਿਆ, ਉੱਥੇ ਵੀ ਜਿਹੜੀਆਂ ਅਰਦਾਸਾਂ ਹੋ ਰਹੀਆਂ ਨੇ, ਅਖੰਡ ਪਾਠ ਰਖਾਏ ਜਾ ਰਹੇ ਨੇ। ਰਾਜਵੀਰ ਜਵੰਦੇ ਦੀ ਪਿੰਡ ਦੀ ਗੱਲ ਕਰੀਏ, ਉੱਥੇ ਵੀ ਜਿਹੜਾ ਅਖੰਡ ਪਾਠ ਰਖਾਇਆ ਜਾ ਰਿਹਾ ਹੈਗਾ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਅਰਦਾਸ ਕਰਿਓ ਵੀ ਰਾਜਵੀਰ ਜਵੰਦਾ ਜਿਹੜਾ ਬਿਲਕੁਲ ਸਹੀ ਸਲਾਮਤ ਘਰੇ ਆ ਜੇ। ਇਹ ਗੱਲ ਸੱਚ ਆ ਵੀ ਹੋਊਗਾ ਤਾਂ ਇਹ ਇੱਕ ਚਮਤਕਾਰ ਹੀ।